ਅੱਜ ਇੱਕ ਚਰਚਾ ਚੱਲ ਰਹੀ ਹੈ ਕਿ ਭਗਵੰਤ ਸਿੰਘ ਮਾਨ ਦੀ ਸਰਕਾਰ ਭ੍ਰਿਸ਼ਟਾਚਾਰ ਨੂੰ ਲੈ ਕੇ ਸਖਤ ਹੋਈ ਹੈ ਤੇ ਉਹਨਾਂ ਅਫਸਰਾਂ ਨੂੰ ਸਖਤ ਆਦੇਸ਼ ਦਿੱਤੇ ਹੈ, ਡੀਸੀ, ਐਸਐਸਪੀ, ਐਸਐਚਓ, ਐਸਡੀਐਮ, ਸਾਰਿਆਂ ਅਫਸਰਾਂ ਨੂੰ ਸਖਤ ਆਦੇਸ਼ ਦਿੱਤੇ ਹੈ ਕਿ ਭ੍ਰਿਸ਼ਟਾਚਾਰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਭ੍ਰਿਸ਼ਟਾਚਾਰ ਕਰੋਗੇ ਤਾਂ ਜਨਤਾ ਅਤੇ ਵਿਧਾਇਕਾਂ ਤੋਂ ਫੀਡਬੈਕ ਲਈ ਜਾਵੇਗੀ। ਜਨਤਾ ਠੀਕ ਹੈ, ਪਰ ਵਿਧਾਇਕਾਂ ਤੋਂ ਫੀਡਬੈਕ ਵਾਲੀ ਗੱਲ ਹਜਮ ਹੁੰਦੀ ਨਜ਼ਰ ਨਹੀਂ ਆ ਰਹੀ। ਲੋਕ ਇਹ ਚਰਚਾ ਕਰ ਰਹੇ ਆ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਸਾਰੇ ਨਹੀਂ, ਪਰ ਵੱਡੀ ਗਿਣਤੀ ਦੇ ਵਿੱਚ ਭ੍ਰਿਸ਼ਟਾਚਾਰ 'ਚ ਲੁਪਤ ਹੋਏ ਨੇ। ਉਹਨਾਂ ਦੀਆਂ ਉਦਾਹਰਨਾਂ ਇੱਥੋਂ ਮਿਲਦੀਆਂ ਕਿ ਜਿਹੜੇ ਵਿਧਾਇਕਾਂ ਕੋਲ ਕਿਸੇ ਸਮੇਂ ਦੋ ਦੋ ਚਾਰ ਚਾਰ ਲੱਖ ਦੀਆਂ ਗੱਡੀਆਂ ਸੀ, ਅੱਜ ਫੋਰਚੂਨਰ ਵਰਗੀਆਂ ਗੱਡੀਆਂ, ਇਨੋਵਾ ਵਰਗੀਆਂ ਗੱਡੀਆਂ ਜਾਂ ਇਸ ਤੋਂ ਵੀ ਵੱਡੀਆਂ ਗੱਡੀਆਂ ਆ ਗਈਆਂ। ਜਿਹੜੇ ਵਿਧਾਇਕਾਂ ਕੋਲ ਕਿਸੇ ਸਮੇਂ ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜਾ ਉਹਨਾਂ ਕੋਲ ਕੋਠੀਆਂ ਨਹੀਂ ਸੀ, ਅੱਜ ਕਈ ਵਿਧਾਇਕਾਂ ਦੀਆਂ ਕੋਠੀਆਂ ਦਾ ਕੰਮ ਸਾਲ-ਸਾਲ ਹੋ ਗਿਆ, ਦੋ ਦੋ ਸਾਲ ਹੋ ਗਏ, ਕੋਠੀਆਂ ਦਾ ਕੰਮ ਹੀ ਚੱਲ ਰਿਹਾ ਹੈ। ਕਈ ਵਿਧਾਇਕਾਂ ਤੇ ਬੂਟੇ ਚੋਰੀ, ਬੂਟਿਆਂ ਵਾਲਿਆਂ ਤੋਂ ਪੈਸੇ, ਜਿਹੜੇ ਦਰਖਤ ਬੂਟੇ ਲਿਜਾ ਕੇ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਨਾ ਦੇਣ ਦੇ ਇਲਜ਼ਾਮ ਲੱਗ ਰਹੇ ਹੈ। ਜਿਹੜੇ ਮੰਤਰੀ ਸਾਹਿਬ ਤੇ ਤੁਸੀਂ ਕਾਰਵਾਈ ਕੀਤੀ ਸੀ ਵਿਜੇ ਸਿੰਗਲਾ ਤੇ, ਤੇ ਬੜੀਆਂ ਟਾਰਾਂ ਮਾਰੀਆਂ ਸੀ ਕਿ ਆਹ ਦੇਖੋ ਜੀ ਅਸੀਂ ਇਹ ਕਾਰਵਾਈ ਕਰ ਦਿੱਤੀ, ਅਸੀਂ ਆਪਣੇ ਮੰਤਰੀ ਵੀ ਨਹੀਂ ਬਖਸ਼ਦੇ। ਉਹ ਮੰਤਰੀ ਸਾਹਿਬ ਤੁਹਾਡੀ ਦਿੱਲੀ ਚੋਣ ਵਿੱਚ ਵੀ ਤੇ ਪੰਜਾਬ ਦੀਆਂ ਐਮਪੀ ਚੋਣਾਂ ਦੇ ਵਿੱਚ ਵੀ ਸਟਾਰ ਪ੍ਰਚਾਰਕ ਵਜੋਂ ਕੰਮ ਕਰਦੇ ਰਹੇ ਹੈ। ਤਾਂ ਫਿਰ ਮਾਨ ਸਰਕਾਰ, ਮਾਨ ਸਾਹਿਬ, ਇਹ ਤੁਹਾਡੀ ਸਰਕਾਰ ਕਰ ਕੀ ਰਹੀ ਹੈ? ਜਿਹੜੀ ਜਿਹੜੇ ਵਿਧਾਇਕਾਂ ਤੇ ਇਲਜ਼ਾਮ ਲੱਗ ਰਹੇ ਆ, ਉਹਨਾਂ ਦੀ ਫੀਡਬੈਕ ਕੌਣ ਦੇਵੇਗਾ? ਉਹਨਾਂ ਤੇ ਕਾਰਵਾਈ ਕਦੋਂ ਹੋਵੇਗੀ? ਕੀ ਕਿਸੇ ਇਲਾਕੇ ਦੇ ਤਹਿਸੀਲਦਾਰ ਦੀ ਇੰਨੀ ਹਿੰਮਤ ਹੈ ਕਿ ਜੇਕਰ ਵਿਧਾਇਕ ਉਸ ਤੇ ਸਿਰ ਤੇ ਹੱਥ ਨਾ ਰੱਖੇ ਤੇ ਉਹ ਰਿਸ਼ਵਤ ਲੈ ਲਵੇ? ਕਈ ਚਰਚਾਵਾਂ, ਕਈ ਅਫਸਰਾਂ ਨੇ ਸਾਨੂੰ ਬਿਨਾਂ ਨਾਮ ਲਏ ਦੱਸਿਆ ਕਿ ਵਿਧਾਇਕਾਂ ਨੇ ਮਹੀਨੇ ਬੰਨੇ ਹੋਏ ਆ ਦੋ ਦੋ ਲੱਖ ਰੁਪਇਆ, ਤਿੰਨ ਤਿੰਨ ਲੱਖ ਰੁਪਇਆ ਤਹਿਸੀਲਦਾਰ ਤੋਂ। ਇੱਕ ਮੰਤਰੀ ਸਾਹਿਬ ਦੀ ਇਹ ਚਰਚਾ ਸਾਡੇ ਕੋਲ ਇੱਕ ਜਿਹੜੀ ਹੈ ਇੱਕ ਅਫਸਰ ਨੇ ਕੀਤੀ ਕਿ ਮੈਂ ਉਹਨਾਂ ਦੇ ਏਰੀਏ ਦੇ ਵਿੱਚ ਬਤੌਰ ਤਹਿਸੀਲਦਾਰ ਸੀ, ਤਾਂ ਮੰਤਰੀ ਸਾਹਿਬ ਨੇ ਇੱਕ ਮਹੀਨਾ ਬੰਨਿਆ ਸੀ, ਇੱਕ ਛੋਟਾ ਜਿਹਾ ਬਾਥਰੂਮ ਵਾਲਾ ਕਮਰਾ ਹੈ, ਉਹਦੇ ਵਿੱਚ ਉਹਨਾਂ ਨੇ ਜਗ੍ਹਾ ਬਣਾਈ ਹੋਈ ਸੀ ਤੇ ਉੱਥੇ ਉਹ ਲੈਣ ਦੇਣ ਕਰਦੇ ਸੀ। ਤੇ ਉਸ ਤੋਂ ਬਾਅਦ ਜਦੋਂ ਮੇਰੀ ਬਦਲੀ ਹੋ ਗਈ ਤਾਂ ਮੈਨੂੰ ਪਿੱਛੋਂ ਫੋਨ ਆਇਆ ਕਿ ਆਪਣਾ ਬਕਾਇਆ ਰਹਿੰਦਾ। ਇੱਕ ਵਿਧਾਇਕ ਨੇ ਕਹਿੰਦੇ ਕਿ ਤਹਿਸੀਲਦਾਰ ਦੀ ਡੈਪੂਟੇਸ਼ਨ ਤੇ ਬਦਲੀ ਦੂਜੇ ਹਲਕੇ ਵਿੱਚ ਹੋ ਗਈ, ਤਾਂ ਸ਼ਾਮ ਨੂੰ ਹੀ ਵਿਧਾਇਕ ਦੇ ਕਿਸੇ ਨਿੱਜੀ ਰਿਸ਼ਤੇਦਾਰ ਦਾ ਫੋਨ ਆ ਗਿਆ ਕਿ ਅੱਜ ਦਾ ਕੀ ਹਿਸਾਬ ਕਿਤਾਬ ਹੈ। ਤਾਂ ਅਜਿਹੀਆਂ ਗੱਲਾਂ ਜ਼ਮੀਨ ਤੇ ਹੈ, ਅਜਿਹੀਆਂ ਗੱਲਾਂ ਤੱਥਾਂ ਦੇ ਵਿੱਚ ਹੈ। ਤੁਹਾਡੇ ਵਿਧਾਇਕਾਂ ਨੇ ਲੋਡਿੰਗ ਅਨਲੋਡਿੰਗ ਦੇ ਠੇਕੇ ਆਪਣੇ ਚਹੇਤਿਆਂ ਨੂੰ ਨਹੀਂ ਦਿੱਤੇ, ਤੁਹਾਡੇ ਵਿਧਾਇਕਾਂ ਨੇ ਸੜਕਾਂ ਬਣਾਉਣ ਦੇ ਠੇਕੇ ਆਪਣੇ ਚਹੇਤਿਆਂ ਨੂੰ ਨਹੀਂ ਦਿੱਤੇ, ਤੁਹਾਡੇ ਵਿਧਾਇਕਾਂ ਨੇ ਜਿੰਨੇ ਵੀ ਕੰਸਟਰਕਸ਼ਨ ਦੇ ਕੰਮ ਹੋਏ ਆ ਉਹਨਾਂ ਦੇ ਵਿੱਚ ਆਪਣੇ ਜਿਹੜੇ ਨਜ਼ਦੀਕੀ ਉਹਨਾਂ ਨੂੰ ਨਹੀਂ ਲੈ ਕੇ ਆਂਦਾ, ਤੁਹਾਡੇ ਵਿਧਾਇਕਾਂ ਨੇ ਧੱਕੇ ਨਾਲ ਸਰਪੰਚ ਨਹੀਂ ਬਣਾਏ, ਤੁਹਾਡੇ ਵਿਧਾਇਕਾਂ ਨੇ ਧੱਕੇ ਦੇ ਨਾਲ ਐਮਸੀ ਨਹੀਂ ਬਣਾਏ, ਤੁਸੀਂ ਧੱਕੇ ਦੇ ਨਾਲ ਸਰਕਾਰਾਂ ਨਹੀਂ, ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਨਹੀਂ ਜਿੱਤੀਆਂ।
ਜਦ ਤੁਸੀਂ ਇਹ ਸਾਰਾ ਧੱਕਾ ਕਰ ਰਹੇ ਹੋ ਤਾਂ ਇਹ ਵੀ ਭ੍ਰਿਸ਼ਟਾਚਾਰ ਹੀ ਹੈ। ਭ੍ਰਿਸ਼ਟਾਚਾਰ ਇਹ ਨਹੀਂ ਹੁੰਦਾ ਕਿ ਪੰਜ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦਾ ਕੋਈ ਏਐਸਆਈ ਫੜ ਲਿਆ, ਕੋਈ ਪਟਵਾਰੀ ਫੜ ਲਿਆ, ਕੋਈ ਮੁੰਸ਼ੀ ਫੜ ਲਿਆ ਤੇ ਉਹ ਭ੍ਰਿਸ਼ਟਾਚਾਰ ਹੈ। ਜਦ ਕੋਈ ਜਿਹੜੇ ਚੋਣਾਂ ਲੁੱਟਣਾ ਵੀ ਇੱਕ ਭ੍ਰਿਸ਼ਟਾਚਾਰ ਹੁੰਦਾ। ਤੁਹਾਡੇ ਐਮਐਲਏ ਨੂੰ ਚਾਰ ਗਨਮੈਨ ਮਿਲਦੇ ਆ ਇੱਕ ਐਮਐਲਏ ਨੂੰ, ਜਦੋਂ ਇੱਕ ਐਮਐਲਏ ਦਸ ਦਸ ਗਨਮੈਨ ਲੈ ਕੇ ਫਿਰਦਾ ਉਹ ਵੀ ਤਾਂ ਇੱਕ ਭ੍ਰਿਸ਼ਟਾਚਾਰ ਹੈ। ਲੋਕਾਂ ਨੂੰ ਛੇ ਐਮਐਲਏਆਂ ਦਾ ਵਾਧੂ ਖਰਚਾ ਪੈ, ਛੇ ਗਨਮੈਨਾਂ ਦਾ ਵਾਧੂ ਖਰਚਾ ਪੈ ਰਿਹਾ, ਉਹ ਉਹ ਕੋਈ ਭ੍ਰਿਸ਼ਟਾਚਾਰ ਨਹੀਂ ਹੈ? ਉਹ ਕੋਈ ਭ੍ਰਿਸ਼ਟਾਚਾਰ ਦੀ ਗਿਣਤੀ ਦੇ ਵਿੱਚ ਨਹੀਂ ਆਉਂਦਾ? ਤਾਂ ਹੁਣ ਇੱਥੇ ਸਵਾਲ ਖੜਾ ਹੁੰਦਾ ਕਿ ਜਿਨ੍ਹਾਂ ਤੋਂ ਤੁਸੀਂ ਫੀਡਬੈਕ ਲੈਣੀ ਹੈ, ਅਸੀਂ ਸਾਰੇ ਵਿਧਾਇਕਾਂ ਦੀ ਗੱਲ ਨਹੀਂ ਕਰਦੇ, ਪਰ ਬਹੁ ਗਿਣਤੀ ਵਿਧਾਇਕ ਤਾਂ ਖੁਦ ਇਹਨਾਂ ਚੀਜ਼ਾਂ 'ਚ ਲੁਪਤ ਨੇ, ਖੁਦ ਇਹਨਾਂ ਚੀਜ਼ਾਂ 'ਚ ਗਲਤਾਨ ਨੇ, ਉਹ ਤੁਹਾਨੂੰ ਫੀਡਬੈਕ ਕੀ ਦੇਣਗੇ? ਹਾਂ, ਇੰਨਾ ਜ਼ਰੂਰ ਹੋ ਸਕਦਾ ਕਿ ਜੇਕਰ ਕਿਸੇ ਅਫਸਰ ਤੋਂ ਦੋ ਲੱਖ ਰੁਪਇਆ ਮਹੀਨਾ ਲਿਆ ਜਾ ਰਿਹਾ ਹੈ ਤੇ ਉਹਦਾ ਤਿੰਨ ਲੱਖ ਹੋ ਸਕਦਾ ਕਿ ਉੱਪਰੋਂ ਸਖਤੀ ਬਹੁਤ ਹੈ, ਤੂੰ ਮਹੀਨਾ ਵਧਾ। ਕੀ ਤੁਹਾਡੇ ਜਿਹੜੇ ਹੈ ਵਿਧਾਇਕ ਹੈ ਉਹਨਾਂ ਦੇ ਏਰੀਆ ਦੇ ਵਿੱਚ ਚਿੱਟਾ ਨਹੀਂ ਵਿਕ ਰਿਹਾ? ਕੀ ਵਿਧਾਇਕਾਂ ਦੀ ਮਰਜ਼ੀ ਤੋਂ ਬਿਨਾਂ ਵਿਕ ਰਿਹਾ? ਕੀ ਇੰਨੀ ਐਸਐਚਓ ਦੀ ਹਿੰਮਤ ਜਾਂ ਡੀਐਸਪੀ ਦੀ ਹਿੰਮਤ ਹੈ ਕਿ ਵਿਧਾਇਕ ਦੀ ਮਰਜ਼ੀ ਤੋਂ ਬਿਨਾਂ ਏਰੀਏ ਦੇ ਵਿੱਚ ਚਿੱਟਾ ਵੇਚੀ ਜੇ? ਫਿਰ ਜੇ ਇਹ ਸਭ ਕੁਝ ਵਾਪਰ ਰਿਹਾ ਤਾਂ ਫਿਰ ਇਹਦੇ ਲਈ ਇਕੱਲੇ ਅਫਸਰਸ਼ਾਹੀ ਜ਼ਿੰਮੇਵਾਰ ਨਹੀਂ, ਜ਼ਿੰਮੇਵਾਰ ਤੁਹਾਡੇ ਵਿਧਾਇਕ ਵੀ ਨੇ, ਜਿਨ੍ਹਾਂ ਤੋਂ ਤੁਸੀਂ ਫੀਡਬੈਕ ਲੈਣ ਦੀ ਗੱਲ ਕੀਤੀ ਹੈ। ਫੀਡਬੈਕ ਲੈਣੀ ਹੈ ਜਨਤਾ ਤੋਂ ਲਓ। ਜਿਹੜੇ ਤੁਸੀਂ ਹੈਲਪ ਜਿਹੜਾ ਨੰਬਰ ਜਾਰੀ ਕੀਤਾ ਸੀ ਭ੍ਰਿਸ਼ਟਾਚਾਰ ਵਿਰੋਧੀ, ਉਹਦੇ ਤੇ ਕਿੰਨੀਆਂ ਦਰਖਾਸਤਾਂ ਆਈਆਂ, ਕਿੰਨੀਆਂ ਦਾ ਹੱਲ ਹੋਇਆ, ਪੂਰਾ ਜਨਤਕ ਕੀਤਾ ਜਾਵੇ। ਫਿਰ ਇੱਕ ਇਹ ਹੈ ਕਿ ਜਦੋਂ ਤੁਸੀਂ ਸਰਕਾਰ ਦੇ ਵਿੱਚ ਆਏ ਆਏ ਸੀ ਤਾਂ ਤੁਸੀਂ ਬੜੇ ਮੰਤਰੀ ਸੰਤਰੀ ਫੜੇ, ਅੱਜ ਉਹਨਾਂ ਮੰਤਰੀਆਂ ਸੰਤਰੀਆਂ ਦੇ ਵਿੱਚ ਤਾਂ ਬਹੁਤੇ ਘਰਾਂ 'ਚ ਬੈਠੇ ਆ ਜਾਂ ਭਾਰਤ ਭੂਸ਼ਣ ਆਸ਼ੂ ਵਰਗਿਆਂ ਨੂੰ ਰਿਹਾਈਆਂ ਵੀ ਮਿਲ ਗਈਆਂ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਤੁਹਾਡੀ ਨੀਤ ਤੇ ਨੀਅਤ ਜਿਹੜੀ ਹੈ ਉਹ ਸਾਫ਼ ਹੈ, ਉਹ ਇੱਥੇ ਸਵਾਲ ਨਹੀਂ ਖੜੇ ਹੁੰਦੇ। ਜੇਕਰ ਤੁਸੀਂ ਮੰਡੀਆਂ ਦੇ ਵਿੱਚ ਚਲੇ ਜਾਓ, ਜਿਹੜੀਆਂ ਦਾਣਾ ਮੰਡੀਆਂ, ਉਹਨਾਂ ਦੇ ਵਿੱਚ ਇਸ ਵਾਰ ਟੈਂਡਰਿੰਗ ਕੀ ਹੋਇਆ? ਤੁਹਾਡੇ ਵਿਧਾਇਕਾਂ ਨੇ ਆਪਣੇ ਚਹੇਤੇ ਇੰਸਪੈਕਟਰ ਲਗਾ ਕੇ ਜਿਹੜੀ ਆੜ੍ਹਤੀਆਂ ਤੋਂ ਸੱਠ ਪੈਸੇ ਰਿਸ਼ਵਤ ਹੁੰਦੀ ਸੀ ਗੱਟੇ ਦੀ, ਢਾਈ ਢਾਈ ਰੁਪਏ ਰਿਸ਼ਵਤ ਕਰ ਦਿੱਤੀ ਹੈ। ਗਰਾਊਂਡ ਤੇ ਆ ਕੇ ਪੁੱਛੋ, ਜੇ ਤੁਸੀਂ ਚਾਹੁੰਦੇ ਹੋ ਕਿ ਵਾਕਈ ਤੁਹਾਨੂੰ ਜਾਣਕਾਰੀ ਮਿਲੇ ਤਾਂ ਮਹਾਰਾਜਾ ਰਣਜੀਤ ਸਿੰਘ ਵਾਂਗ ਕਿਤੇ ਖੁਫੀਆ ਤਰੀਕੇ ਨਾਲ ਆਓ, ਲੋਕਾਂ 'ਚ ਵੜੋ, ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕੀ ਸਭ ਕੁਝ ਵਾਪਰਿਆ ਇੱਥੇ। ਕਿਵੇਂ ਇੱਕ ਪੀਐਸਪੀਸੀਐਲ ਦੇ ਇੰਜੀਨੀਅਰ ਇੰਜੀਨੀਅਰਾਂ ਦੀ ਜਥੇਬੰਦੀ ਨੇ ਇਹ ਇਲਜ਼ਾਮ ਲਗਾਇਆ ਕਿ ਤੁਹਾਡੇ ਲੀਡਰ ਪਾਰਟੀ ਫੰਡ ਮੰਗ ਰਹੇ ਆ। ਪਾਰਟੀ ਫੰਡ ਦਾ ਕੀ ਮਤਲਬ ਹੈ? ਰਿਸ਼ਵਤ ਹੀ ਹੈ। ਜਦੋਂ ਇਹ ਸਭ ਕੁਝ ਵਾਪਰ ਰਿਹਾ ਹੈ, ਜਦੋਂ ਇਹ ਸਭ ਕੁਝ ਚੱਲ ਰਿਹਾ ਹੈ, ਤਾਂ ਫਿਰ ਇਕੱਲੇ ਅਫਸਰਾਂ ਤੇ ਇਹ ਗੱਲਾਂ ਕਹਿ ਕੇ ਤਾਂ ਇੱਥੋਂ ਇਹ ਗੱਲ ਕਲੀਅਰ ਹੁੰਦੀ ਹੈ ਕਿ ਭ੍ਰਿਸ਼ਟਾਚਾਰ ਨੂੰ ਲੈ ਕੇ ਤੁਸੀਂ ਸਖਤ ਨਹੀਂ ਹੋ, ਭ੍ਰਿਸ਼ਟਾਚਾਰ ਨੂੰ ਲੈ ਕੇ ਤੁਹਾਡੀ ਦੂਹਰੀ ਨੀਤੀ ਹੈ ਕਿ ਇੱਕ ਦਬਕਾ ਜ਼ਰੂਰ ਮਾਰਨਾ ਪਰ ਕਾਰਵਾਈ ਨਹੀਂ ਕਰਨੀ। ਕਾਰਵਾਈ ਕਿੰਨੇ ਕਿੰਨੇ ਪੰਜਾਬ ਦੇ ਗਜ਼ਟਡ ਅਫਸਰ ਹੈ ਜਿਹੜੇ ਤੁਸੀਂ ਭ੍ਰਿਸ਼ਟਾਚਾਰ 'ਚ ਫੜਿਆ? ਕੋਈ ਕੋਈ ਪੰਜਾਬ ਦਾ ਡੀਸੀ, ਐਸਐਸਪੀ ਕਦੇ ਕੋਈ ਆਇਆ ਗ੍ਰਿਫਤ ਦੇ ਵਿੱਚ? ਤੁਹਾਡਾ ਇੱਕ ਵਿਧਾਇਕ ਜਿਹੜਾ ਦਿਹਾਤੀ ਤੋਂ ਫੜਿਆ ਗਿਆ ਸੀ, ਉਹਦੀ ਕਦੋਂ ਤੁਸੀਂ ਮਾਨਤਾ ਰੱਦ ਕੀਤੀ ਹੈ ਵੀ ਤੁਸੀਂ ਪੈਸੇ ਲੈਂਦੇ ਫੜੇ ਗਏ ਹੋ ਜਾਂ ਕਰਦੇ ਫੜੇ ਗਏ ਹੋ? ਕਦੋਂ ਤੁਸੀਂ ਮਾਨਤਾ ਰੱਦ ਕੀਤੀ ਹੈ? ਭ੍ਰਿਸ਼ਟਾਚਾਰੀਆਂ ਨੂੰ ਤੁਹਾਡੇ ਨਾਲ ਤੁਸੀਂ ਆਪ ਰੱਖਿਆ ਹੋਇਆ, ਜਿਨ੍ਹਾਂ ਨੂੰ ਤੁਸੀਂ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਚਾਹੇ ਰਾਜਕੁਮਾਰ ਚੱਬੇਵਾਲ, ਚਾਹੇ ਡਿੰਪੀ ਢਿੱਲੋਂ, ਜਿਨ੍ਹਾਂ ਦੇ ਤੁਸੀਂ ਇਹ ਗੱਲਾਂ ਕਰਦੇ ਸੀ ਕਿ ਇਹਨਾਂ ਨੇ ਕਾਰੋਬਾਰ ਦੋ ਨੰਬਰ ਦੇ ਬਣਾਏ ਹੋਏ ਆ, ਉਹ ਤੁਹਾਡੇ ਨਾਲ ਹੈ, ਉਹ ਤੁਹਾਡੇ ਵਿਧਾਇਕ ਵੀ ਨੇ, ਉਹਨਾਂ ਦੇ ਇੱਕ ਐਮਪੀ ਨੇ, ਇੱਕ ਉਹਨਾਂ ਦਾ ਬੇਟਾ ਤੁਹਾਡਾ ਵਿਧਾਇਕ ਹੈ। ਜਿਹੜੇ ਵੱਡੇ ਵੱਡੇ ਨਾਮੀ ਚਿਹਰੇ ਜਿਨ੍ਹਾਂ ਦੇ ਉੱਤੇ ਇਲਜ਼ਾਮ ਲਗਾਏ, ਤੁਸੀਂ ਆਪਣੀਆਂ ਸਰਕਾਰਾਂ 'ਚ ਰਹਿੰਦੇ ਹੋ, ਅੱਜ ਤੁਹਾਡੇ ਨਾਲ ਜੱਫੀਆਂ ਪਾਈਆਂ ਹੋਈਆਂ। ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲੱਗਦੇ ਰਹਿੰਦੇ ਆ, ਉਹ ਤੁਹਾਡੇ ਵਿੱਚ ਜਿਹੜੀਆਂ ਤੁਹਾਡੀਆਂ ਜੇ ਕਹਿਣੇ ਹੋਵੇਗਾ ਕਿ ਤੁਹਾਡੇ ਇਸ ਵਿਧਾਨ ਸਭਾ ਦੇ ਵਿੱਚ ਨੇ। ਤਾਂ ਸਵਾਲ ਇੱਥੇ ਖੜਾ ਹੁੰਦਾ ਕਿ ਕੀ ਭ੍ਰਿਸ਼ਟਾਚਾਰ ਇਕੱਲੇ ਅਫਸਰ ਕਰਦੇ ਆ? ਤੁਹਾਡੇ ਵਿਧਾਇਕਾਂ ਦਾ ਉਹ 'ਚ ਕੋਈ ਰੋਲ ਨਹੀਂ? ਕੀ ਵਿਧਾਇਕਾਂ ਦੀ ਮਰਜ਼ੀ ਤੋਂ ਬਿਨਾਂ ਹਲਕੇ ਦੇ ਵਿੱਚ ਇਹ ਸਭ ਕੁਝ ਵਾਪਰ ਸਕਦਾ? ਕੀ ਤੁਹਾਡੇ ਵਿਧਾਇਕਾਂ ਨੇ ਟਰੱਕ ਯੂਨੀਅਨਾਂ ਨਹੀਂ ਲੁੱਟੀਆਂ? ਕੀ ਤੁਹਾਡੇ ਵਿਧਾਇਕਾਂ ਨੇ ਟਰੱਕ ਯੂਨੀਅਨ ਤੇ ਕਬਜ਼ੇ ਨਹੀਂ ਕੀਤੇ? ਕੀ ਤੁਹਾਡੇ ਵਿਧਾਇਕਾਂ ਨੇ ਸਰਪੰਚੀਆਂ ਨਹੀਂ ਲੁੱਟੀਆਂ? ਕੀ ਸਰਪੰਚੀਆਂ ਦੇ ਵਿੱਚ ਇਹ ਗੱਲ ਕਹਿ ਕੇ ਕਿ ਆਹ ਸਾਡਾ ਸਰਪੰਚ ਹੈ, ਇਹਨੂੰ ਵੋਟ ਪਾਉਣੀ ਹੈ, ਇਹ ਸਭ ਕੁਝ ਤੁਸੀਂ ਕੀਤਾ ਨਹੀਂ? ਇੱਕ ਵਿਧਾਇਕ ਦੀ ਗੱਲ ਨਹੀਂ, ਕਈ ਵਿਧਾਇਕਾਂ ਦੀ ਗੱਲ ਹੈ, ਕਈ ਵਿਧਾਇਕਾਂ ਦੀ ਚਰਚਾ। ਬਲਕਾਰ ਸਿੱਧੂ ਨੇ ਐਮਸੀ ਦੀਆਂ ਚੋਣਾਂ ਦੇ ਵਿੱਚ ਚੈਲੰਜ ਕੀਤਾ। ਮਤਲਬ ਤੁਹਾਡੇ ਵਿਧਾਇਕ ਸਿੱਧੇ ਜਾਂ ਅਸਿੱਧੇ ਰੂਪ 'ਚ ਲੋਕਾਂ ਨੂੰ ਧਮਕੀਆਂ ਦੇ ਰਹੇ ਆ, ਧੱਕੇ ਨਾਲ ਵੋਟਾਂ ਪਵਾ ਰਹੇ ਆ, ਗੈਂਗਸਟਰਾਂ ਨਾਲ ਤੁਹਾਡੇ ਵਿਧਾਇਕਾਂ ਦਾ ਨਾਮ ਜੁੜਦਾ। ਚਾਹੇ ਗੱਲ ਕਰਨੀ ਹੋਵੇ ਜਿਹੜਾ ਡੇਰਾ ਬਾਬਾ ਨਾਨਕ ਦੀ, ਉੱਥੇ ਵੀ ਇਹ ਗੱਲ ਜੁੜੀ, ਸੁਖਜਿੰਦਰ ਸਿੰਘ ਰੰਧਾਵਾ ਨੇ ਇਲਜ਼ਾਮ ਲਗਾਏ। ਤਾਂ ਉੱਥੇ ਇਹ ਗੱਲਾਂ ਕਾਫੀ ਸਵਾਲ ਖੜੇ ਕਰਦੀਆਂ ਕਿ ਤੁਹਾਡੀ ਭ੍ਰਿਸ਼ਟਾਚਾਰ ਪ੍ਰਤੀ ਕੀ ਨੀਤੀ ਹੈ? ਕੀ ਤੁਸੀਂ ਵਿਧਾਇਕਾਂ ਦਾ ਕੀਤਾ ਭ੍ਰਿਸ਼ਟਾਚਾਰ ਨਹੀਂ ਮੰਨਦੇ? ਕਦੇ ਤੁਸੀਂ ਆਪਣੇ ਵਿਧਾਇਕਾਂ ਦਾ ਮੰਥਨ ਕੀਤਾ ਕਿ ਵੋਟਾਂ ਤੋਂ ਪਹਿਲਾਂ ਉਹਨਾਂ ਕੋਲ ਕਿੰਨੇ ਪੈਸੇ ਸੀ, ਕਿਹੋ ਜਿਹੀਆਂ ਗੱਡੀਆਂ ਸੀ, ਅੱਜ ਉਹ ਕਿਹੜੀ ਲਗਜ਼ਰੀ ਲਾਈਫ ਜਿਉ ਰਹੇ ਆ? ਕਦੇ ਚਿੰਤਨ ਕੀਤਾ? ਕਦੇ ਬਿਠਾ ਕੇ ਪੁੱਛਿਆ? ਤੁਸੀਂ ਖੁਦ ਤੁਸੀਂ ਖੁਦ ਜਿਹੜੀਆਂ ਵੋਟਾਂ ਤੋਂ ਪਹਿਲਾਂ ਤੁਹਾਡੇ ਕਿਸ ਤਰੀਕੇ ਦੀਆਂ ਨੀਤੀਆਂ ਸੀ, ਤੁਸੀਂ ਕਿਸ ਕਿਹੋ ਜਿਹੀਆਂ ਗੱਡੀਆਂ 'ਚ ਕਹਿੰਦੇ ਸੀ ਕਿ ਮੈਂ ਘੁੰਮਾਂਗਾ, ਕਿਹੋ ਜਿਹੀਆਂ ਗੱਡੀਆਂ 'ਚ ਰਹਾਂਗਾ, ਕਿਹੋ ਜਿਹੇ ਘਰਾਂ 'ਚ ਰਹਾਂਗਾ, ਤੇ ਅੱਜ ਤੁਹਾਡੀ ਸਭ ਤੋਂ ਵੱਧ ਸਿਕਿਉਰਿਟੀ ਲੈ ਕੇ ਤੁਸੀਂ ਘੁੰਮ ਰਹੇ ਹੋ। ਸਭ ਤੋਂ ਵੱਧ ਸਿਕਿਉਰਿਟੀ ਤੁਹਾਡੇ ਪਰਿਵਾਰਾਂ ਕੋਲ ਹੈ। ਅਰਵਿੰਦ ਕੇਜਰੀਵਾਲ ਨੂੰ ਤੁਸੀਂ ਸਿਕਿਉਰਿਟੀ ਦਿੱਤੀ, ਕੀ ਉਹ ਭ੍ਰਿਸ਼ਟਾਚਾਰ ਨਹੀਂ? ਕੀ ਪੰਜਾਬ ਦਾ ਪੈਸਾ ਇਸ ਤਰੀਕੇ ਨਾਲ ਬਰਬਾਦ ਕਰਨਾ ਭ੍ਰਿਸ਼ਟਾਚਾਰ ਨਹੀਂ? ਕੀ ਪੰਜਾਬ ਦਾ ਪੈਸਾ ਮਸ਼ਹੂਰੀਆਂ ਤੇ ਖਰਾਬ ਕਰਨਾ ਭ੍ਰਿਸ਼ਟਾਚਾਰ ਨਹੀਂ? ਕੀ ਪੰਜਾਬ ਦੇ ਖਜ਼ਾਨੇ ਦੇ ਵਿੱਚ ਇੱਕ ਲੱਖ ਕਰੋੜ ਦਾ ਵਾਧਾ ਕਰ ਦੇਣਾ ਕਰਜ਼ੇ ਦੇ ਵਿੱਚ, ਕੀ ਉਹ ਭ੍ਰਿਸ਼ਟਾਚਾਰ ਨਹੀਂ? ਕੀ ਪੰਜਾਬ ਦੇ ਨੌਜਵਾਨਾਂ ਤੇ ਜਿਹੜੀਆਂ ਨੌਕਰੀਆਂ ਕੱਢ ਕੇ ਨੌਕਰੀਆਂ ਰੱਦ ਕਰ ਦੇਣੀਆਂ ਜਾਂ ਪੇਪਰ ਅੱਗੇ ਪਾ ਦੇਣੇ, ਕੀ ਇਹ ਭ੍ਰਿਸ਼ਟਾਚਾਰ ਨਹੀਂ? ਮਾਨ ਸਾਹਿਬ, ਆਪਣੀ ਜਿਹੜੇ ਕਹਿੰਦੇ ਗਿਰੇਬਾਨ ਦੇ ਵਿੱਚ ਵੀ ਬਾਬਾ ਫਰੀਦ ਜੀ ਨੇ ਕਿਹਾ ਸੀ ਆਪਣ ਜਿਹੜੀ ਆਪਦੇ ਗਿਰੇਬਾਨ ਦੇ ਵਿੱਚ ਵੀ ਸਿਰ ਨੀਵਾਂ ਕਰਕੇ ਦੇਖਣਾ ਚਾਹੀਦਾ। ਤਾਂ ਤੁਸੀਂ ਕੀ ਆਪਣੇ ਜਿਹੜੀ ਤੁਹਾਡਾ ਗਿਰੇਬਾਨ ਆ ਉਹਦੇ 'ਚ ਦੇਖੋਗੇ ਕਿ ਤੁਸੀਂ ਕੀ ਕੁਝ ਕੀਤਾ, ਤੁਹਾਡੀ ਸਰਕਾਰ ਨੇ ਕੀ ਕੁਝ ਕੀਤਾ, ਤੁਹਾਡੇ ਵਿਧਾਇਕਾਂ ਨੇ ਕੀ ਕੁਝ ਕੀਤਾ? ਜਿਨ੍ਹਾਂ ਦੀ ਤੁਸੀਂ ਡਿਊਟੀ ਲਗਾ ਰਹੇ ਹੋ, ਉਹਨਾਂ ਤੇ ਤਾਂ ਲੋਕ ਪਹਿਲਾਂ ਹੀ ਕਹਿ ਰਹੇ ਆ ਕਿ ਭ੍ਰਿਸ਼ਟਾਚਾਰ 'ਚ ਲੁਪਤ ਹੋਏ ਹੋਏ ਨੇ ਤੁਹਾਡੇ ਵਿਧਾਇਕ, ਭ੍ਰਿਸ਼ਟਾਚਾਰੀ ਭ੍ਰਿਸ਼ਟਾਚਾਰ ਕਰ ਰਹੇ ਨੇ ਤੁਹਾਡੇ ਵਿਧਾਇਕ। ਤਾਂ ਇੱਥੇ ਸਵਾਲ ਇਹ ਖੜਾ ਹੁੰਦਾ ਹੈ ਕਿ ਜਿਸ ਤਰੀਕੇ ਨਾਲ ਤੁਹਾਡੀ ਸਰਕਾਰ ਦੀ ਕਾਰਗੁਜ਼ਾਰੀ ਹੈ, ਤਾਂ ਸਵਾਲਾਂ ਦੇ ਵਿੱਚ ਤੁਹਾਡੀ ਪੂਰੀ ਸਰਕਾਰ ਹੈ, ਪੂਰੀ ਤੁਹਾਡੀ ਸਰਕਾਰ ਤੇ ਜੋ ਜਿਹੜੇ ਆ ਦੋਸ਼ ਲੱਗ ਰਹੇ ਨੇ। ਸੋ ਆਪਣੀ ਸਰਕਾਰ ਨੂੰ ਦੇਖੋ, ਆਪਣੇ ਮੰਤਰੀਆਂ ਵਿਧਾਇਕਾਂ ਨੂੰ ਦੇਖੋ ਕਿ ਕਿਸ ਤਰੀਕੇ ਦੇ ਉਹਨਾਂ ਦੇ ਕਾਰੋਬਾਰ ਸੀ, ਅੱਜ ਕਿੱਥੇ ਖੜੇ ਆ, ਕਿੰਨੀ ਵੱਡੀ ਉਹਨਾਂ ਦੀ ਪ੍ਰਾਪਰਟੀ ਬਣ ਚੁੱਕੀ ਹੈ, ਕਿੰਨੀ ਆਮਦਨ ਕਰ ਚੁੱਕੇ ਹੈ, ਸੋ ਕਿੱਡੀਆਂ ਕਿੱਡੀਆਂ ਗੱਡੀਆਂ ਲੈ ਚੁੱਕੇ ਆ। ਸੋ ਇਹਨਾਂ ਚੀਜ਼ਾਂ ਵੱਲ ਧਿਆਨ ਦੇਣ ਦੀ ਲੋੜ ਹੈ, ਨਾ ਕਿ ਕੱਲੀਆਂ ਫੋਕੀਆਂ ਸੋਸ਼ਲ ਮੀਡੀਆ ਤੇ ਆਪਣੇ ਜਿਹੜੇ ਗੋਦੀ ਮੀਡੀਆ ਦੇ ਉੱਤੇ ਚੀਜ਼ਾਂ ਵੜਿਆ ਕੇ ਇਹਨਾਂ ਚੀਜ਼ਾਂ ਨੂੰ ਕਰਨਾ ਤੁਹਾਨੂੰ ਕੋਈ ਜ਼ਿਆਦਾ ਬੈਨੀਫਿਟ ਨਹੀਂ ਮਿਲਣਾ।